ਨਗਰ ਕੌਂਸਲ ਕੋਟਕਪੂਰਾ ਵਿਖੇ ਨਗਰ ਕੌਂਸਲਰਾਂ ਜਿਹੜੇ ਸੱਤਾਧਾਰੀ ਧਿਰ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਦੀ ਸਰਕਾਰ ਆ, ਉਹ ਧਰਨੇ ਤੇ ਬੈਠ ਗਏ। ਉਹਨਾਂ ਨੇ ਦਫ਼ਤਰ ਨੂੰ ਜਿੰਦਰਾ ਮਾਰਤਾ ਤੇ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰਦਿਆਂ ਕਿਹਾ ਬਈ ਕਰੋੜਾਂ ਰੁਪਈਆ ਆਇਆ ਸਰਕਾਰ ਵੱਲੋਂ, ਕਰੋੜਾਂ ਰੁਪਈਆ ਗਿਆ ਕਿੱਥੇ? ਜਿਹਨੇ ਉਹ ਕਰੋੜਾਂ ਰੁਪਏ ਦਾ ਭ੍ਰਿਸ਼ਟਾਚਾਰ ਕੀਤਾ, ਉਹਦੇ ਖਿਲਾਫ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨੇ ਸਾਰਾ ਦੋਸ਼ ਪ੍ਰਧਾਨ ਤੇ ਲਾਇਆ, ਨਗਰ ਕੌਂਸਲ ਦੇ ਪ੍ਰਧਾਨ ਨੇ ਸਾਰਾ ਕੁਝ ਜੋ ਕਰਪਸ਼ਨ ਕੀਤੀ ਹੈ। ਇਸ ਬਾਰੇ ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਸ਼ਾਹਪੁਰ ਪਲੂੰਜੀ ਇੱਕ ਨਿੱਜੀ ਕੰਪਨੀ ਨੂੰ ਅਕਾਲੀ ਭਾਜਪਾ ਗੱਠਜੋੜ ਸਰਕਾਰ ਨੇ 117 ਕਰੋੜ ਰੁਪਈਆ ਦਿੱਤਾ ਸੀ ਅੱਜ ਤੋਂ 9 ਸਾਲ ਪਹਿਲਾਂ। ਸਾਰਾ ਕੁਝ ਜਿਹੜਾ ਕਰਨਾ ਸੀ, ਉਹ ਤੋਂ ਸਮੱਸਿਆ ਗੰਭੀਰ ਹੋਈ ਹੈ 9 ਸਾਲਾਂ ਬਾਅਦ, ਉਹ 1.5 ਸਾਲਾਂ ਦੇ ਵਿੱਚ ਕਰਨਾ ਸੀ, ਪਰ ਉਹਦੇ ਨਾਲੋਂ ਦੁੱਗਣੇ ਚੌਗਣੇ ਨਹੀਂ, ਦਰਜਨ ਗੁਣਾ ਜ਼ਿਆਦਾ ਸਹੂਲਤਾਂ ਮਿਲਣ ਦੇ ਬਾਵਜੂਦ ਵੀ ਸ਼ਹਿਰ ਦੀ ਇਹ ਦਸ਼ਾ ਕਰਨ ਲਈ ਪ੍ਰਧਾਨ ਭੁਪਿੰਦਰ ਸਿੰਘ ਸੱਗੂ ਜ਼ਿੰਮੇਵਾਰ ਹੈ। ਜੇ ਭੁਪਿੰਦਰ ਸਿੰਘ ਸੱਗੂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ, ਤਿੰਨ ਵਾਰ ਫੋਨ ਲਾਇਆ, ਜਾਂ ਉਹ ਫੋਨ ਚੁੱਕਦੇ ਨਹੀਂ ਜਾਂ ਕੱਟ ਦਿੰਦੇ ਨੇ, ਬੈਕ ਕਾਲ ਕਰਦੇ ਨਹੀਂ। ਕਾਰ ਸਾਧਕ ਅਫਸਰ ਅਮਰ ਇੰਦਰ ਸਿੰਘ, ਉਹਨਾਂ ਦੀ ਕੁਰਸੀ ਵੀ ਖਾਲੀ ਤੁਸੀਂ ਦੇਖ ਲਈ ਹੈ। ਉਹ ਵੀ ਕੋਈ ਕਹਿੰਦਾ ਛੁੱਟੀ ਤੇ ਗਏ ਨੇ, ਕੋਈ ਕਹਿੰਦਾ ਉਹਨਾਂ ਦੀ ਬਦਲੀ ਹੋ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਆ ਜੀ, ਮੇਰੀ ਤੀਜੀ ਟਰਮ ਹੈ ਐਮਸੀ ਵੇਲੇ। ਪਹਿਲਾਂ ਵੀ ਅਸੀਂ ਵੇਖਦੇ ਰਹੇ ਹਾਂ, ਜਿੱਥੋਂ ਤੱਕ ਸਿਆਸਤ ਦਾ ਮਸਲਾ, ਗੇਟ ਦੇ ਬਾਹਰ ਜਦੋਂ ਅਸੀਂ ਐਮਸੀ ਬਣ ਜਾਂਦੇ ਆ, ਸਿਆਸਤ ਖਤਮ ਹੋ ਜਾਂਦੀ ਹੈ। ਅੰਦਰ ਜਦੋਂ ਸਾਡਾ ਹਾਊਸ ਬਣਦਾ, ਅਸੀਂ ਸ਼ਹਿਰ ਦੇ ਹੋ ਜਾਂਦੇ ਆ। ਕੋਈ ਕੋਈ ਪਾਰਟੀ ਨੂੰ ਕਰਦਾ, ਕੋਈ ਕਿਸੇ ਪਾਰਟੀ ਦਾ, ਕਿਸੇ ਅਕਾਲੀ ਦਾ, ਕੋਈ ਵੀ ਅੰਦਰ ਆ ਕੇ ਅਸੀਂ ਸਿਰਫ ਸ਼ਹਿਰ ਬਾਰੇ ਸੋਚਦੇ ਆ। ਇਹ ਪਹਿਲਾ ਪ੍ਰਧਾਨ ਆ ਜੋ ਕਿ ਅੰਦਰ ਬਹਿ ਕੇ ਬਈ ਬਦਲਾਖੋਰੀ ਲਾ ਲਓ, ਸ਼ਹਿਰ ਨੂੰ ਖਰਾਬ ਕਰਨਾ, ਸਾਰਾ ਕੁਝ, ਬਈ ਕੋਈ ਕੰਮ ਨਹੀਂ ਕਰਨਾ। ਕੱਲ ਵੇਖੋ, ਜਿੰਦਲ ਸਾਹਿਬ ਨੇ ਲਈ ਸੀ ਇਹਨਾਂ ਦੀ, ਉਹ ਇੰਟਰਵਿਊ ਲੈ ਰਹੇ ਸੀ, ਉੱਤੇ ਕਹਿ ਰਹੇ ਸੀ, ਹਾਂਜੀ ਮੈਂ ਹੀ ਮੀਟਿੰਗ ਰੱਖੀ। ਇਹਦੇ ਕੋਲ ਇੱਕ ਹੀ ਅਧਿਕਾਰ ਆ ਮੀਟਿੰਗ ਰੱਖਣ ਦਾ, ਹਾਊਸ ਨੂੰ ਬੁਲਾਉਣ ਦਾ, ਤੇ ਇਕੱਲੇ ਚੈੱਕ ਤੇ ਇੱਕ ਸਾਈਨ ਲੱਗਦੇ ਆ। ਇਹ ਦੋਵੇਂ ਚੀਜ਼ਾਂ 'ਚ ਖਰਾਬ ਕਰਦਾ, ਉੱਥੇ ਹੀ ਬਲੈਕਮੇਲਿੰਗ ਸਮਝ ਲਓ ਅਫਸਰ ਤੇ। ਤੀਜਾ ਇਹਦਾ ਕੰਮ ਕੀ ਆ? ਪਹਿਲੀ ਵਾਰੀ ਹੋਇਆ ਹਿਸਟਰੀ 'ਚ ਆਪਣੇ, ਚੱਕ ਲਓ ਜਦੋਂ ਦੀ ਕਮੇਟੀ ਬਣੀ ਆ, ਕਿਸੇ ਅਸੀਂ ਆਪਣੇ ਸਮਝ ਲਓ ਮੁਲਾਜ਼ਮ ਤੇ ਮਤਾ ਨਹੀਂ ਪਾਇਆ ਕਮੇਟੀ ਨੇ। ਚਲੋ ਜੋ ਵੀ ਆ, ਸਾਡੇ ਦਮ ਚਾਹੀਦਾ ਇੱਥੇ ਮੁਲਾਜ਼ਮ ਕੋਈ ਗਲਤ ਕਰਦਾ, ਉਹਨੂੰ ਉੱਥੇ ਸਮਝਾਓ ਤੇ ਉਹਨੂੰ ਉੱਥੇ ਕੰਟਰੋਲ ਕਰੋ। ਇਹ ਪਹਿਲਾ ਬੰਦਾ ਸਿਰਫ ਬਲੈਕਮੇਲਿੰਗ ਲਾ ਲਓ, ਉਹ ਕਰ ਲਓ ਵੀ ਮੈਂ ਤੁਹਾਡੇ ਤੇ ਮਤਾ ਪਾ ਦੂੰਗਾ, ਹਰ ਮੁਲਾਜ਼ਮ ਨੂੰ ਡਰਾ ਲੈਂਦਾ ਵੀ ਮੇਰੇ ਹਿਸਾਬ ਨਾਲ ਕੰਮ ਹੋਵੇ। ਤੇ ਬਾਕੀ ਰਹੀ ਭ੍ਰਿਸ਼ਟਾਚਾਰ, ਪਹਿਲਾ ਪ੍ਰਧਾਨ ਆ, ਅੱਗੇ ਪ੍ਰਧਾਨ ਬਣਦੇ ਹੁੰਦੇ ਸੀ ਪੱਲੋਂ ਪੈਸੇ ਲੈ ਕੇ, ਇਹ ਪਹਿਲਾ ਪ੍ਰਧਾਨ ਆ ਜਿਹੜਾ ਐ 5 ਵੀ ਫੜ ਲੈਂਦਾ, 10 ਵੀ ਫੜ ਲੈਂਦਾ। ਤੁਸੀਂ ਆਪਦੇ ਲੈਵਲ ਤੇ ਆਰਟੀਆਈ ਪਾ ਲਓ, ਤੁਹਾਨੂੰ ਆਰਟੀਆਈ ਨਹੀਂ ਮਿਲੂਗੀ ਕਮੇਟੀ ਚੋਂ। ਪਹਿਲੀ ਵਾਰੀ ਆ ਆਰਟੀਆਈ ਨਹੀਂ ਦਿੰਦੇ ਇਹ ਕਮੇਟੀ ਵਾਲੇ।
ਠੀਕ ਆ ਜੀ। ਦੂਜੀ ਗੱਲ, ਤੇਲ ਦੀਆਂ ਪਰਚੀਆਂ ਬਕਾਇਦਾ ਨੰਬਰ ਲੱਗ ਕੇ ਲੱਗਦੀਆਂ ਸੀ। ਪਰਸੋਂ ਤੋਂ ਜਦੋਂ ਤੋਂ ਅਸੀਂ ਇਹ ਰੌਲਾ ਪਾਇਆ ਤੁਹਾਡੇ ਮਾਧਿਅਮ ਇਹਦੇ ਰਾਹੀਂ, ਆਪਣੇ ਸੋਸ਼ਲ ਮੀਡੀਆ ਰਾਹੀਂ, ਉਦੋਂ ਦੀਆਂ ਪਰਚੀਆਂ ਕੱਟਣ ਲੱਗੇ ਆ। ਕਿੰਨਾ ਤੇਲ, ਸੱਤ ਗੱਡੀ।
ਇਹ ਭ੍ਰਿਸ਼ਟਾਚਾਰ ਦਾ ਪੈਸਾ ਕਿਹਦੀ ਜੇਬ 'ਚ ਜਾਂਦਾ?
ਪ੍ਰਧਾਨ ਤੇ ਸਾਡੇ ਮੁਲਾਜ਼ਮ। ਹੁਣ ਜਦੋਂ ਤੁਸੀਂ ਮੇਰੀ ਗੱਲ ਸੁਣੋ, ਮੈਂ ਸਾਡਾ ਮੁਲਾਜ਼ਮ ਆ, ਮੁਲਾਜ਼ਮ ਤੋਂ ਹੀ ਪੈਸੇ ਹੱਥੋਂ ਫੜ ਲੂਗਾ, ਮੇਰਾ ਮੁਲਾਜ਼ਮ ਤੇ ਡਰ ਕੇ ਰਹਿ ਜਾਊਗਾ। ਹੁਣ ਸ਼ਹਿਰ ਦਾ ਬੁਰਾ ਹਾਲ ਆ। ਉਦੋਂ ਕੀ ਕਹਿੰਦਾ ਸੀਗਾ ਜਿੰਦਲ ਦੇ ਆਪਣੇ ਇੰਟਰਵਿਊ 'ਚ ਵੀ ਮੈਂ ਕੱਲ ਨੂੰ ਮੀਟਿੰਗ ਬੁਲਾਉਂਗਾ, ਅਜੇ ਇਹਦਾ ਕੱਲ ਹੀ ਨਹੀਂ ਆਇਆ। ਸਾਡੇ 28 ਮੁਲਾਜ਼ਮ ਆ ਜਿਹੜੇ ਕੱਚੇ ਆਪਣੇ ਹੁਣ ਵੀ ਕੰਮ ਕਰ ਰਹੇ ਆ ਸੀਵਰੇਜ ਬੋਰਡ ਦੇ, ਜਿਨ੍ਹਾਂ ਦੀ ਤਨਖਾਹ 10,000 ਹੋਊਗੀ, ਹੋਰ ਲਾ ਲਓ 500-700। ਉਹਨਾਂ ਪਰਸੋਂ ਤੋਂ ਹੜਤਾਲ ਤੇ ਬੈਠੇ ਆ। 3 ਤਰੀਕ ਦਾ ਆਪਣੇ ਈਓ ਸਾਹਿਬ ਸਾਈਨ ਕਰਕੇ ਗਏ ਵੀ ਇਹਨੂੰ ਤਨਖਾਹ ਮਿਲੋ, ਵਿਚਾਰੇ ਗੰਦ 'ਚ ਵੜਦੇ ਆ, ਕੰਮ ਕਰਦੇ ਸ਼ਹਿਰ ਦਾ। ਅੱਜ ਤੱਕ ਚੈੱਕ ਪਿਆ, ਹਾਲਾਂਕਿ ਮੈਂ ਇਹਨੂੰ ਕਦੇ ਫੋਨ ਨਹੀਂ ਕੀਤਾ, ਤਿੰਨ ਵਾਰੀ ਮੈਂ ਫੋਨ ਕਰ ਚੁੱਕਿਆ, ਉਹਦਾ ਆਉਂਦਾ ਹੀ ਨਹੀਂ। ਮੈਂ ਹੁਣ ਇੱਕ ਚੈੱਕ ਕਰਨ ਤੇ ਕਿੰਨਾ ਕੁ ਟਾਈਮ ਲੱਗਦਾ ਜੀ? ਹੁਣ ਸ਼ਹਿਰ ਡੁੱਬੀ ਜਾਂਦਾ ਹੋਏ, ਹੁਣ ਆਵੇ। ਜਦੋਂ ਇਹ ਕਹਿੰਦਾ ਵੀ ਮੀਂਹ ਪੈ ਰਿਹਾ, ਮੈਂ ਮੀਟਿੰਗ ਕੈਂਸਲ ਕਰਾਈ। ਜਿੱਦਣ ਇਹ ਪ੍ਰਧਾਨ ਬਣਿਆ ਸੀ, ਤੁਹਾਨੂੰ ਯਾਦ ਉਦੋਂ ਵੀ ਮੀਂਹ ਪੈ ਰਿਹਾ ਸੀ, ਉਦੋਂ ਦਾ ਢੋਲ ਲਈ ਫਿਰਦੇ।
ਸੁਤੰਤਰ ਜੀ, ਸੁਤੰਤਰ ਜੀ, ਹੱਲ ਕੀ ਹੋਵੇ ਇਹਦਾ?
ਹੱਲ ਜੀ ਵੇਖੋ, ਹੱਲ ਹਰ ਚੀਜ਼ ਦਾ ਹੁੰਦਾ। ਹੁਣ ਇੱਥੋਂ ਆਪਾਂ ਜੇ ਕੋਈ ਬੰਦਾ ਬਿਮਾਰ ਹੋ ਗਿਆ, ਆਪਾਂ ਇੱਥੇ ਲੈ ਕੇ ਜਾਂਦੇ ਕਿ ਸਿੱਧਾ ਪੀਜੀਆਈ ਲੈ ਜਾਂਗੇ? ਫਸਟ ਏਡ ਤਾਂ ਚਾਹੀਦੀ ਆ ਨਾ। ਉਸੇ ਤਰ੍ਹਾਂ ਸਾਡੇ ਕੋਲ ਸਾਰਾ ਸਮਾਨ ਆ, ਸਾਡੀ ਕਮੇਟੀ ਕੋਲ ਸਾਰਾ ਸਮਾਨ ਆ ਵੀ ਇੱਥੇ ਪਹਿਲਾਂ ਹੱਲ ਕਰੀਏ। ਜੇ ਨਹੀਂ ਹੱਲ ਫਿਰ ਤਾਂ ਸਾਡਾ ਹੈਗਾ ਹੀ ਆ, ਜਦੋਂ ਇੱਥੇ ਹੀ ਨਹੀਂ ਹੱਲ ਕਰਦੇ। ਹੁਣ ਜਿਹੜੇ ਸਾਡੇ ਵਹੀਕਲ ਸੀਗੇ ਲਿਆਂਦੇ ਵੇ, ਉਹ ਸਾਰੇ ਖਰਾਬ ਪਏ ਆ। ਕਿੰਨੇ ਆ, ਕਿਉਂ ਨਹੀਂ ਠੀਕ ਕਰਦੇ? ਕੋਈ ਕਹਿੰਦਾ ਮੇਰਾ 3000 ਦਾ ਬਿੱਲ ਖੜਾ, ਦੁਕਾਨਦਾਰ ਕੋਈ ਚਾਰ। ਕੀ ਫਾਇਦਾ ਉਹਦਾ? ਕੰਮ ਹੀ ਨਹੀਂ ਹੋਣਾ।
ਤੇ ਨਾਲੇ ਕਹਿੰਦੇ ਕਰੋੜਾਂ ਰੁਪਇਆ ਨਗਰ ਕੌਂਸਲ ਨੂੰ।
ਉਹ ਆਪਾਂ ਕਹਿੰਦੇ ਕਰੋੜਾਂ ਰੁਪਈਆ ਇਹਦੇ ਕੋਲੇ ਆ, ਇਕੱਲੇ ਪ੍ਰਧਾਨ ਕੋਲੇ। ਆਹ ਕਮਰਾ ਸਿਰਫ ਜਦੋਂ ਦਾ ਹੋਇਆ ਪ੍ਰਧਾਨ ਤੇ ਮੈਂਬਰ ਤੇ ਸ਼ਹਿਰ ਵਾਸੀਆਂ ਨੂੰ ਮਿਲਿਆ। ਉਹ ਵੇਖੋ ਜੀ, ਕਮਰਾ ਤਿਆਰ ਕਰਤਾ। ਜੇ ਮਹਾਰਾਜ ਭੂਪੇ ਦਾ ਪੋਤਾ ਹੁੰਦਾ ਨਾ, ਉਵੇਂ ਕਮਰਾ ਤਿਆਰ ਕਰਾਈ ਬੈਠਾ ਹੁੰਦਾ।
ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰਨਜੀਤ ਸਿੰਘ, ਆਮ ਆਦਮੀ ਪਾਰਟੀ ਦਾ ਮੈਂ ਵਾਰਡ ਨੰਬਰ 4 ਤੋਂ ਕੌਂਸਲਰ ਹਾਂ ਜੀ। ਤੇ ਮੈਨੂੰ ਬਤੌਰ ਕੌਂਸਲਰ ਹਜੇ ਸਹੁੰ ਚੱਕੇ ਨੂੰ 4 ਮਹੀਨੇ ਹੋਏ ਆ, ਦੋ ਮੇਰੇ ਮੀਟਿੰਗਾਂ ਹੋਈਆਂ। ਜੋ ਮੈਂ ਹਾਊਸ 'ਚ ਵੇਖਿਆ, ਮੈਂ ਜੋ ਅਬਜ਼ਰਵ ਕੀਤਾ, ਪਹਿਲੀ ਗੱਲ ਤਾਂ ਸਾਡੇ ਹਾਊਸ 'ਚ ਡਿਸਪਲਿਨ ਹੀ ਹੈ ਨਹੀਂ। ਡਿਸਪਲਿਨ ਕਿਉਂ ਹੈ ਨਹੀਂ? ਮੈਂ ਇਹ ਨਹੀਂ ਕਹਿੰਦਾ, ਚਲੋ ਇਹਨਾਂ ਦੇ 21 22 ਐਮਸੀ ਨਾਲ ਇਹਨਾਂ ਦੇ, ਪਰ ਉਹ ਅੰਦਰੋਂ ਨਾਲ ਨਹੀਂ ਗੇ। ਕਿਉਂਕਿ ਇਕਜੁੱਟਤਾ ਵਿਖਾ ਰਹੇ ਵੀ ਕਾਂਗਰਸ ਦੇ, ਚਲੋ ਐਮਸੀ ਹੈ, ਸਾਡਾ ਪ੍ਰਧਾਨ ਹੈ, ਪਰ ਕੰਮ ਵਾਸਤੇ ਉਹਨਾਂ ਕੋਲ ਇਕਜੁੱਟਤਾ ਜਮਾਂ ਹੀ ਹੈ ਨਹੀਂ। ਮੈਂ ਕੱਲ ਮੰਗ ਕੀਤੀ ਆਪਦੇ ਸੋਸ਼ਲ ਮੀਡੀਆ ਥਰੂ ਵੀ ਲਾਈਵ ਕਵਰੇਜ ਹੋਣੀ ਚਾਹੀਦੀ, ਜੋ ਕਿ ਸਾਰੇ ਸ਼ਹਿਰ ਨੂੰ ਪਤਾ ਲੱਗੇ ਲੋਕਾਂ ਦੇ ਟੈਕਸ ਤੋਂ। ਮੈਂ ਵੀ ਦੋ ਹੀ ਤਨਖਾਹ ਲੈ ਚੁੱਕੇ ਤਿੰਨ ਵਾਰੀ, 24,000 ਰੁਪਏ ਮੈਂ ਵੀ ਕਮਾ ਲਿਆ, ਪਰ ਮੈਂ 24,000 ਦਾ ਕੰਮ ਨਹੀਂ ਕੀਤਾ ਅਜੇ ਤੱਕ। ਇਹਨਾਂ ਨੂੰ 4.5 ਸਾਲ ਹੋ ਗਏ। ਜਦੋਂ ਦੀ ਮਾਨ ਸਪੀਕਰ ਸਾਹਿਬ ਸਰਕਾਰ ਆਈ ਹੈ ਸਪੀਕਰ ਸਾਹਿਬ ਦੀ, ਉਹਨਾਂ ਨੇ ਮਸ਼ੀਨਰੀ, ਸ਼ਹਿਰ ਨੂੰ ਪੈਸਾ, ਡਿਵੈਲਪਮੈਂਟ ਵਾਸਤੇ ਸਾਰਾ ਕੁਝ ਲੈ ਕੇ ਦਿੱਤਾ। ਮੈਂ ਤੁਹਾਨੂੰ ਹਾਸੇ ਦੀ ਗੱਲ ਦੱਸਦਾ, ਹਾਊਸ ਦੇ ਕਸਟੋਡੀਅਨ ਤੋਂ ਜੈਟਿੰਗ ਮਸ਼ੀਨ ਦਾ ਇੱਕ ਉਹ ਨਹੀਂ ਲਿਆ ਗਿਆ ਜਿਹਦੇ ਨਾਲ ਪਾਣੀ ਘੱਟ ਵੱਧ ਕਰਦੇ ਆ। ਉਹ ਪੰਨ ਵਾਲਾ ਹੀ ਬੈਠੇ ਆ, ਕੋਈ ਜਦੋਂ ਮਰਜ਼ੀ ਜਾ ਕੇ ਸ਼ਾਟ ਲੈ ਲਿਓ। ਦੂਸਰੀ ਗੱਲ ਜੀ, ਪਿਛਲੇ ਦਿਨੀ ਹਫ਼ਤਾ ਪਹਿਲਾਂ ਸਾਡੀ ਮੀਟਿੰਗ ਸੀ, ਇਹਨਾਂ ਦੇ ਐਮਸੀ ਸਾਹਿਬਾਨ ਵੀ, ਅਸੀਂ ਵੀ ਆ ਕੇ ਬਹਿ ਗਏ। 3 ਵਜੇ ਮੀਟਿੰਗ ਸੀ, ਮੀਂਹ ਪਿਆ, ਕੋਈ ਗੰਭੀਰਤਾ ਤਾਂ ਪਹਿਲਾਂ ਹੀ ਸੀ, ਸ਼ਹਿਰ ਡੁੱਬਿਆ ਪਿਆ, ਪਾਣੀ ਨਾਲ ਚੋਕ ਹੋਇਆ ਪਿਆ ਆਪਣਾ ਸਾਰਾ ਮੇਨ ਏਰੀਆ। ਉੱਥੇ ਕਿੰਨੇ ਨਾਲ ਜਿਹੜੇ ਰੇਹੜੀ ਲਾਉਂਦੇ ਆ, ਰੇਹੜੀ ਫੜਾਂ ਤੇ ਪੈਸੇ ਚੱਕਦੇ ਆ, ਉਹਨਾਂ ਦਾ ਬੁਰਾ ਹਾਲ, ਪਰ ਨਹੀਂ, ਉਹ ਧਿਆਨ ਨਹੀਂ, ਮੀਟਿੰਗ ਕੈਂਸਲ ਕਰਤੀ। 3:05 ਤੇ ਨੂੰ ਮੈਸੇਜ ਆਇਆ, ਮੀਟਿੰਗ ਕੈਂਸਲ ਕਰਤੀ।
ਨਹੀਂ, ਉਹ ਤੁਹਾਡੇ ਸਾਥੀਆਂ ਨੇ ਦੱਸਤਾ, ਤੁਹਾਡੇ ਸਾਥੀ ਕਹਿੰਦੇ ਨੇ ਪੈਸਾ ਵਾਪਸ ਚਲਾ ਗਿਆ ਜਿਹੜਾ ਵਿਕਾਸ ਕਾਰਜਾਂ ਲਈ।
ਸਾਡਾ ਪੈਸਾ ਸਵੱਛ ਭਾਰਤ ਅਧੀਨ ਉਹ ਮੇਰੇ ਤੋਂ ਪਹਿਲਾਂ ਗਿਆ ਜੀ। ਮੈਂ ਤੁਹਾਨੂੰ ਆਪ ਹੀ ਦੱਸ ਰਿਹਾ ਸੀਗਾ ਵੀ ਮੈਂ ਜੋ ਅਬਜ਼ਰਵ ਕੀਤਾ ਆਪਦੇ ਟਾਈਮ 'ਚ, ਮੈਂ ਤੁਹਾਨੂੰ ਇਹ ਦੱਸਦਾ ਪਿਆ ਵੀ ਮੈਨੂੰ, ਹਾਲਾਂਕਿ ਵੇਖੋ ਜਿਹੜਾ ਪ੍ਰਧਾਨ ਹੁੰਦਾ ਉਹਦਾ ਫਰਜ਼ ਬਣਦਾ ਵੀ ਜੇ ਗਰੁੱਪ ਬਣਾਇਆ, ਉਹਨਾਂ 'ਚ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਐਡ ਸੀਗੇ, ਸਾਨੂੰ ਅੱਠਾਂ ਨੌਆਂ ਨੂੰ ਰਿਮੂਵ ਕਰਤਾ ਉਹ ਗਰੁੱਪ 'ਚ।
ਜੀ,
ਕਿਉਂ ਬਈ? ਅਸੀਂ ਚੁਣ ਕੇ ਆਏ ਹੋਏ ਹਾਂ।
ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਕਿਸੇ ਕੋਲ ਅਥਾਰਟੀ ਹੈ ਨਹੀਂ। ਅਸੀਂ ਚੁਣ ਕੇ ਆਏ ਹੋਏ ਹਾਂ, ਜੇ ਅਸੀਂ ਕਿਹੜੇ ਮੂੰਹ ਨਾਲ ਕਵਾਂਗੇ ਵੀ 640 ਵੋਟਾਂ ਪਈਆਂ ਮੈਨੂੰ, ਇਹ ਬੰਦੇ ਲਾਲਚ ਨਾਲ।
ਕੀਤਾ ਪ੍ਰਧਾਨ ਨੇ ਰਿਮੂਵ?
ਸਾਨੂੰ ਪ੍ਰਧਾਨ ਦੇ ਕਹਿਣ ਤੇ ਪ੍ਰਸ਼ਾਸਨ ਨੇ ਕੀਤਾ ਜੀ।
ਜੀ,
ਪ੍ਰਵੀਨ ਗੌਤਮ ਨੇ ਸਾਨੂੰ ਇੱਥੇ ਕਮੇਟੀ ਦੇ ਕਲੈਰੀਕਲ ਸਟਾਫ 'ਚ ਉਹਨੇ ਰਿਮੂਵ ਕੀਤਾ।
ਪੁੱਛਿਆ ਤੇ ਪ੍ਰਵੀਨ ਗੌਤਮ
ਮੈਂ ਪੁੱਛਿਆ ਸੀਗਾ ਜੀ, ਉਹ ਕਹਿੰਦਾ ਜੀ ਤਕਰਾਰ ਨਾ ਹੋਵੇ। ਮੈਂ ਕਿਹਾ ਜੀ ਤੁਸੀਂ ਗਰੁੱਪ ਹੋਰ ਬਣਾ ਲਓ, ਉਹਨਾਂ ਦਾ ਅਲੱਗ ਬਣਾ ਲਓ। ਕਹਿੰਦੇ ਜੀ ਮੈਂ ਸੁਨੇਹਾ ਲਾਉਣਾ ਹੁੰਦਾ, ਮੈਨੂੰ ਟਾਈਮ ਲੱਗਦਾ, ਔਖਾ ਲੱਗਦਾ।
ਜੀ,
ਮੈਂ ਕਿਹਾ ਜੀ ਇਹ ਗੱਲ ਤਾਂ ਨਹੀਂ ਹੋਈ। ਚਲੋ ਮੈਂ ਚਲੋ ਠੀਕ ਹੈ ਬਈ ਜੀ, ਕਰਤਾ ਕਰਤਾ, ਕੀ ਕਰ ਸਕਦੇ ਹਾਂ, ਪਰ ਉਹ ਗਲਤ ਆ।
ਜਾਣੀ ਕਿ
ਅਫੀਸ਼ੀਅਲ ਗਰੁੱਪ ਚੋਂ ਸਾਨੂੰ ਰਿਮੂਵ ਕਰਨਾ ਇਹ ਲੋਕਤੰਤਰ ਦੀ ਹੱਤਿਆ ਜੀ। ਚੁਣੇ ਹੋਏ ਨੁਮਾਇੰਦਿਆਂ ਨੂੰ ਤੁਸੀਂ ਰਿਮੂਵ ਕਰ ਰਹੇ ਹੋ।
ਤੁਸੀਂ ਕਹਿਣਾ ਚਾਹ ਰਹੇ ਹੋ ਤੁਸੀਂ ਕਹਿਣਾ ਚਾਹ ਰਹੇ ਹੋ ਵੀ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਜਿਹੜਾ ਕਿ ਅਧਿਕਾਰੀਆਂ ਨੂੰ ਕਿਹਾ ਗਿਆ ਵੀ ਗਰੁੱਪ ਦੇ ਵਿੱਚੋਂ ਕੁਝ ਐਮਸੀਆਂ ਨੂੰ ਰਿਮੂਵ ਕੀਤਾ ਜਾਵੇ।
ਮੈਂ ਉਹੀ ਦੱਸ ਰਿਹਾ ਜੀ, ਜਿਹੜੇ ਐਮਸੀ ਆ ਨਾਲ ਵੀ ਆ ਨਾ, ਉਹ ਵੀ ਕੰਪਲੇਂਟ ਦਿੰਦੇ ਸੀ ਗਰੁੱਪ 'ਚ।
ਜੀ।
ਉਹਨਾਂ ਨੂੰ ਐਂ ਲੱਗਣ ਲੱਗ ਗਿਆ ਯਾਰ ਅਧਿਕਾਰੀ ਵੀ ਵੇਖੀ ਜਾਂਦੀ ਹੈ, ਕੰਪਲੇਂਟ ਤਾਂ ਹੱਲਾ ਹੋ ਰਹੀਆਂ, ਸੋਲੂਸ਼ਨ ਤਾਂ ਕੋਈ ਹੈ ਨਹੀਂਗਾ, ਤੇ ਮੈਂ ਪਰ ਮੂਵ ਹੀ ਕਰ ਦਿੰਦੇ ਹਾਂ, ਪਰ ਮੂਵ ਕਰਤਾ। ਪਰ ਲੋਕ ਤਾਂ ਵੇਖ ਰਹੇ ਆ ਨਾ ਜੀ, ਅੱਜ ਸ਼ਹਿਰ ਡੁੱਬਿਆ ਹੋਇਆ, ਲੋਕ ਤਾਂ ਵੇਖ ਰਹੇ ਆ ਨਾ।
ਜੀ।
ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਇਹ ਤੁਹਾਨੂੰ ਬੁਲਾਇਆ, ਤੁਸੀਂ ਆਏ ਹੋ। ਮੈਂ ਆਪਦੇ ਸੋਸ਼ਲ ਮੀਡੀਆ ਥਰੂ ਵੀ ਲੋਕਾਂ ਨੂੰ ਅਵੇਅਰ ਕਰਦਾ ਰਹਿੰਦਾ ਵੀ ਇੰਨੇ ਪੈਸੇ ਸਪੀਕਰ ਸਾਹਿਬ ਲੈ ਆਏ ਆ, ਗਲਤੀ ਕਿੱਥੇ ਆ? ਗਲਤੀ ਇੱਥੇ ਆ ਵੀ ਇਹ ਮਸ਼ੀਨਰੀ ਤੋਂ ਕੰਮ ਤਾਂ ਆਪਾਂ ਲੈਣਾ, ਫੋਗਿੰਗ ਮਸ਼ੀਨ ਲਈ ਆ, ਇੱਕ ਦਿਨ ਚੱਲੀ ਆ, ਉਹ ਚਲਾਈ ਨਹੀਂ, ਕਿੰਨਾਂ ਨੇ ਚਲਾਉਣੀ ਆ ਜੀ? ਮੈਂ ਕਹਿੰਦਾ ਚਲੋ ਜਿੰਨੇ ਐਮਸੀ ਨਾਲ ਤੁਰਦੇ ਆ ਅਸੀਂ, ਪਰ ਕੰਮ ਤਾਂ ਕਰਾਓ ਸ਼ਹਿਰ ਦੇ।
ਉਹ ਕਹਿੰਦੇ ਨਹੀਂ ਕਰਾਉਣਾ।
ਕਿਹੜੇ ਮੂੰਹ ਨਾਲ ਵੋਟਾਂ ਮੰਗਾਂਗੇ ਅਸੀਂ? ਖਰਾਬ ਹੈ ਜੀ ਕਹਿੰਦੇ। 59 ਲੱਖ ਰੁਪਏ ਮਸ਼ੀਨ ਲੈ ਗਏ ਸਪੀਕਰ ਸਾਹਿਬ ਨੇ, ਉਹ ਡਰਾਈਵਰ ਹੈ ਨਹੀਂ ਜੀ, ਦੱਸੋ ਉਹ ਘੰਟੇ ਖੜੀ ਹੈ। 2021 ਚ ਕਿਹੜਾ ਟੈਂਕਰ ਹੁੰਦਾ ਸੀ ਉਹਨਾਂ ਕੋਲੇ, 30 ਛੋਟੇ ਹਾਥੀ ਦੇ ਦਿੱਤੇ ਉਹਨਾਂ ਨੂੰ। ਘਰਾਂ ਚੋਂ ਤੁਸੀਂ ਵੇਖਿਆ ਉਹ ਤੁਰੇ ਫਿਰਦੇ, ਘਰਾਂ ਚੋਂ ਕੂੜਾ ਇਕੱਠਾ ਕਰਦੇ ਆ। ਜੈਟਿੰਗ ਮਸ਼ੀਨਾਂ ਦੇ ਦਿੱਤੀਆਂ, ਸ਼ੱਕਰ ਮਸ਼ੀਨਾਂ ਦੇ ਦਿੱਤੀਆਂ, ਫਿਰ ਵੀ ਆਹ ਹਾਲਾਤ ਸ਼ਹਿਰ ਦੇ, ਤਾਂ ਇਹ ਤਾਂ ਫਿਰ ਤਰਾਸਦੀ ਹੈ ਕੋਟਕਪੂਰੇ ਸ਼ਹਿਰ ਦੀ ਜੀ।